ਜ਼ਿਲ੍ਹਾ ਤਰਨਤਾਰਨ ਅਧੀਨ ਆਉਂਦਾ ਪਿੰਡ ਲੋਕਾ ਤੋਂ ਬੇਹੱਦ ਦੁਖਦਾਈ ਖਬਰ ਸਾਹਮਣੇ ਆਈ ਹੈ, ਜਿੱਥੇ ਕਿ ਐਸਡੀਐਮ ਪੱਟੀ ਦੀ ਗੱਡੀ ਦੇ ਨਾਲ ਇੱਕ ਮੋਟਰਸਾਈਕਲ ਦੀ ਭਿਆਨਕ ਟੱਕਰ ਹੋ ਗਈ ਹੈ ਤੇ ਟੱਕਰ ਦੇ ਵਿੱਚ ਦੋ ਮਾਂ ਪੁੱਤਾਂ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ। ਮ੍ਰਿਤਕ ਦੀ ਪਹਿਚਾਣ ਸ਼ਿਵ ਅਤੇ ਰਾਜ ਕੌਰ ਵਜੋਂ ਹੋਈ ਹੈ, ਜਦਕਿ ਇੱਕ ਵਿਅਕਤੀ ਜਿਸ ਦੀ ਪਹਿਚਾਣ ਨਹੀਂ ਹੋ ਸਕੀ, ਜਿਸ ਦਾ ਇਲਾਜ ਦੱਸਿਆ ਜਾ ਰਿਹਾ ਹੈ। ਉੱਥੇ ਹੀ ਪੱਟੀ ਦੇ ਐਸਡੀਐਮ ਪ੍ਰੀਤਿੰਦਰ ਸਿੰਘ ਬੈਂਸ ਵੀ ਗੰਭੀਰ ਦੱਸੇ ਜਾ ਰਹੇ ਨੇ, ਜਿਨ੍ਹਾਂ ਨੂੰ ਸਿਵਲ ਹਸਪਤਾਲ ਇਲਾਜ ਦੇ ਵਿਖੇ ਭਰਤੀ ਕਰਵਾਇਆ ਗਿਆ। ਇਸ ਸੰਬੰਧੀ ਮੀਡੀਆ ਨਾਲ ਗੱਲਬਾਤ ਕਰਦਿਆਂ ਲਾਈਫ ਲਾਈਨ ਰੈਸਕਿਊ ਸੰਸਥਾ ਦੇ ਮੁਖੀ ਅਮਰਜੀਤ ਸਿੰਘ ਢਿੱਲੋਂ ਨੇ ਦੱਸਿਆ ਕਿ ਉਹਨਾਂ ਨੂੰ ਇੱਕ ਫੋਨ ਕਾਲ ਆਉਂਦੀ ਹੈ ਕਿ ਲੋਕਾਂ ਨਜ਼ਦੀਕ ਇੱਕ ਗੱਡੀ ਦੇ ਨਾਲ ਮੋਟਰਸਾਈਕਲ ਦੀ ਭਿਆਨਕ ਟੱਕਰ ਹੋਈ ਹੈ ਤੇ ਜਦੋਂ ਉਹ ਮੌਕੇ ਤੇ ਪਹੁੰਚੇ ਨੇ ਤਾਂ ਉਹਨਾਂ ਨੇ ਦੇਖਿਆ ਕਿ ਉਹਨਾਂ ਦੇ ਆਉਣ ਤੋਂ ਪਹਿਲਾਂ ਹੀ ਜ਼ਖਮੀਆਂ ਨੂੰ ਹਸਪਤਾਲ ਦਾਖਲ ਕਰਵਾ ਦਿੱਤਾ, ਤਾਂ ਜਿਸ ਵਿੱਚ ਦੋ ਮਾਂ ਪੁੱਤਾਂ ਦੀ ਮੌਕੇ ਤੇ ਹੀ ਮੌਤ ਹੋ ਗਈ।
ਜੀ, ਕੀ ਨਾਂ ਆਪਣਾ ਜੀ?
ਹਾਂਜੀ, ਸਾਡਾ ਨਾਂ ਜੀ ਅਮਨਦੀਪ ਢਿੱਲੋਂ।
ਢਿੱਲੋਂ ਸਾਹਿਬ, ਇੱਕ ਲੋਕੇ ਲਾਗੇ ਐਕਸੀਡੈਂਟ ਹੋਇਆ, ਤੁਹਾਡੀ ਟੀਮ ਮੌਕੇ ਤੇ ਪਹੁੰਚੀ ਆ, ਕਿਹੜੀ ਸੰਸਥਾ ਤੁਹਾਡੀ, ਕੀ
ਹਾਂਜੀ, ਲਾਈਫ ਲਾਈਨ ਰੈਸਕਿਊ ਨੂੰ ਕਾਲ ਆਉਂਦੀ ਹੈ ਕੁਛ 11:30 ਵਜੇ ਕਿ ਇੱਥੇ ਐਕਸੀਡੈਂਟ ਹੋਇਆ ਵਾ ਬਲੈਰੋ ਦਾ, ਜਿਸ ਨਾਲ ਇੱਕ ਮੋਟਰਸਾਈਕਲ ਦੇ ਸਵਾਰ ਜਿਹੜੇ ਤਿੰਨ ਜਾਣੇ ਸੀਗੇ ਉਹਨਾਂ ਦੇ ਨਾਲ ਐਕਸੀਡੈਂਟ ਹੋਇਆ ਵਾ। ਲਾਈਫ ਲਾਈਨ ਰੈਸਕਿਊ ਪਹੁੰਚ ਕੇ ਫੁੱਲ ਰਿਸਪੌਂਡ ਕਰਦੀ ਹੈ ਆਪਣੀ ਟੀਮ ਦੇ ਨਾਲ।
ਤੇ ਉਹਨਾਂ ਨੂੰ ਕਿੱਥੇ ਲੈ ਗਏ ਸਰ ਹੁਣ ਤੱਕ?
ਹਾਂਜੀ, ਜਿੱਥੋਂ ਤੱਕ ਸਾਨੂੰ ਪਤਾ ਲੱਗਾ ਵਾ, ਸਾਡੀ ਟੀਮ ਤੋਂ ਆਉਣ ਤੋਂ ਪਹਿਲਾਂ ਹੀ ਐਕਸੀਡੈਂਟ ਕਵਰ ਹੋ ਗਿਆ ਸੀਗਾ ਤੇ ਉਹਨਾਂ ਨੂੰ ਇਸ ਟਾਈਮ ਦੇ ਉੱਤੇ ਤਰਨਤਾਰਨ ਸਿਵਲ ਹਸਪੀਟਲ ਲੈ ਕੇ ਗਏ ਆ ਜੀ।
ਤੁਹਾਡੀ ਟੀਮ ਵੱਲੋਂ ਆਵਾਜਾਈ ਬਹਾਲ ਕੀਤੀ ਗਈ ਹੋਈ ਹੈ?
ਹਾਂਜੀ, ਇਸ ਟਾਈਮ ਦੇ ਉੱਤੇ ਫੁੱਲ ਰਿਸਪੌਂਡ ਦੇ ਰਹੇ ਹਾਂ ਤੇ ਅਸੀਂ ਚਾਹੁੰਦੇ ਹਾਂ ਕਿ ਕੋਈ ਨਾ ਕੋਈ ਜਿਹੜਾ ਐਕਸੀਡੈਂਟ ਤੋਂ ਕੋਈ ਪੋਜ਼ਿਟਿਵ ਨਿਊਜ਼ ਮਿਲੇ ਆਪਾਂ ਨੂੰ, ਤੇ ਅਸੀਂ ਪੂਰਾ ਰਿਸਪੌਂਡ ਕੀਤਾ ਵਾ ਆਪਣੀ ਟੀਮ ਦੇ ਨਾਲ।